ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈਗਾ ਹੈ ਜੀ ਇੱਕ ਅ, ਅੱਜ ਹੀ ਸਵੇਰੇ ਅਸੀਂ ਪੀਐਸ ਘਰਿੰਡਾ ਵਿੱਚ ਅਸੀਂ ਭਰੋਪਾਲ ਵਿਲੇਜ 'ਚ ਦੋ ਦਸ ਪਿਸਟਲਸ ਤੇ ਦੋ ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਜ਼ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਸਾਨੂੰ ਇੱਕ ਗੁਪਤਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਉਰਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ, ਰਾਜਬੀਰ ਕੌਰ ਏਲੀਅਸ ਰਾਜ ਕੌਰ ਪਤਨੀ ਦਲਬੀਰ ਸਿੰਘ, ਧਰਮਪ੍ਰੀਤ ਸਿੰਘ ਉਰਫ ਧੰਮੂ ਪੁੱਤਰ ਦਲਬੀਰ ਸਿੰਘ, ਇਹਨਾਂ ਦੇ ਘਰੇ ਹੈਰੋਇਨ ਦੀ ਰਿਕਵਰੀ ਤੁਹਾਨੂੰ ਹੋ ਸਕਦੀ ਹੈ। ਤਾਂ ਸਾਡੀਆਂ ਟੀਮਸ ਤੁਰੰਤ ਐਸਐਚਓ ਘਰਿੰਡਾ ਅਮਨਦੀਪ ਸਿੰਘ ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੀਆਂ ਉੱਥੇ ਮੌਕੇ ਤੇ, ਤੇ ਦੋ ਕਿਲੋ ਹੈਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ ਦਸ ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ ਤੀਹ ਬੋਰ ਦੇ P X five pistols Pakistani made। ਤੇ ਫਿਰ ਸਾਡੇ ਡੀਐਸਪੀ ਸਾਹਿਬ ਵੀ ਉੱਥੇ ਜਾ ਕੇ ਅ, ਦੇਖ ਕੇ ਆਏ ਤੇ ਬਾਕੀ ਦੀ ਤਫਤੀਸ਼ ਅਸੀਂ ਚੱਲ ਸਾਡੀ ਚੱਲ ਰਹੀ ਹੈ। ਐਫ ਆਈ ਆਰ ਨੰਬਰ ਸੱਠ ਅਸੀਂ under N D P S Act, Arms Act P S Gharinda ਵਿਖੇ ਰਜਿਸਟਰ ਕਰ ਲਿਆ। ਡਰੱਗ ਮਨੀ ਨਹੀਂ ਹੈ, ਤੀਹ ਹਜ਼ਾਰ ਰੁਪਇਆ ਡਰੱਗ ਮਨੀ ਹੈਗੀ ਹੈ ਸਾਡੇ।
ਸਰ, ਇਹ ਦਲਬੀਰ ਸਿੰਘ ਕੌਣ ਹੈ ਜੀ? ਇਹਨਾਂ ਦੇ ਇਹਦੇ ਤਿੰਨ ਜਿਹੜੇ ਨੇ ਤੁਸੀਂ ਅਹ, ਜਿਹੜੇ ਮੁੰਡੇ ਦੱਸੇ ਗਏ ਨੇ, ਦੋ ਐਬਸਕੌਂਡਿੰਗ ਨੇ, ਇੱਕ ਤੁਸੀਂ ਗ੍ਰਿਫਤਾਰ ਕਰ ਲਿਆ ਜੀ। ਇਹ
ਇਹਦੇ 'ਚ ਜੀ ਇੱਦਾਂ ਹੋਇਆ ਹੈ ਕਿ ਇੱਕ ਤਰਨਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ, ਜਿਹਦੇ 'ਚ ਉਹਨਾਂ ਨੇ ਅੱਠ ਕਿਲੋ ਅਫੀਮ ਫੜੀ ਹੈ ਕੱਲ੍ਹ। ਗੁਰਜੰਟ ਅਤੇ ਵਿਜੇ ਇਹਨਾਂ ਦੇ ਅ, ਅ, ਚਾਚੇ ਤਾਇਆਂ ਦੇ ਹੀ ਮੁੰਡੇ ਨੇ ਤੇ ਇਹਨਾਂ ਦੇ ਘਰਾਂ 'ਚੋਂ ਹੀ ਨੇ, ਤੇ ਇਹਨਾਂ ਦੇ ਨਾਲ ਹੀ ਇਹ ਇਹ ਜਿਹੜੇ ਸੀਗੇ ਪਾਕਿਸਤਾਨੀ ਸਮਗਲਰਸ ਤੋਂ ਇਹ ਹੈਰੋਇਨ ਤੇ ਆਪਣਾ ਆਰਮਸ ਮੰਗਾਉਂਦੇ ਸੀਗੇ। ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਸ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਕਨੀ ਦੇ ਨੇੜੇ। ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਹੈ ਆਰਮਸ ਦੀ, ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੰਨੇ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ, ਅਸੀਂ ਉਹ ਪਤਾ ਕਰ ਰਹੇ
ਸਰ, ਇਹ ਗੈਂਗਸਟਰ ਦੇ ਸੰਪਰਕ 'ਚ ਸੀਗੇ?
ਹਾਂ ਜੀ। ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ, ਉਹ ਗੈਂਗਸਟਰ ਟਾਈਪ ਬੰਦੇ ਸੀਗੇ। ਅਸੀਂ ਉਹਨਾਂ ਨੂੰ ਇਹਨਾਂ ਨੂੰ ਪੁੱਛਗਿੱਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਕੌਣ ਸੀਗੇ, ਤੇ ਜਦੋਂ ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ, ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਐਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਉਹ ਸੀਗੇ ਬੰਦੇ ਜਿਹੜਿਆਂ ਕੋਲ ਪਹਿਲਾਂ ਵੀ ਪਿਸਟਲਸ ਦੀਆਂ ਡਿਲੀਵਰੀ ਹੋਈ।
ਇਹ ਕਿਹੜੇ ਮੇਕ ਦੇ ਨੇ ਜੀ ਸਰ ਪਿਸਟਲਸ ਤੇ ਕੀ ਇਹਦਾ ਪ੍ਰਾਈਸ ਕਿੰਨਾ ਦਿੰਦੇ ਸੀ, ਕੁਝ ਦੱਸਿਆ ਜੀ ਇਹਦੇ ਬਾਰੇ?
ਇਹ P X five pistol ਸੀਗਾ ਜੀ, ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਅ, ਤੇ ਤੀਹ ਬੋਰ ਦੇ ਪਿਸਟਲ ਨੇ, ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ। ਇਹ ਦਸ ਮੈਗ ਦਸ ਪਿਸਟਲ ਆਏ ਨੇ ਤੇ ਦਸ ਮੈਗਜ਼ੀਨ ਨਾਲ ਨੇ ਸਾਡੇ। ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ, ਪਾਕਿਸਤਾਨੀ ਮੇਡ ਪਿਸਟਲ ਹੈਗੇ ਨੇ।
ਓਕੇ।
ਸਰ
ਸਰ, ਕਾਫੀ ਮਹਿੰਗੇ, ਪਾਕਿਸਤਾਨ ਤੋਂ ਸਰ, ਕਾਫੀ ਮਹਿੰਗੇ ਪਿਸਟਲਸ ਨੇ ਇਹ ਵਾਲੇ।
ਜੀ ਸਰ, ਅ, ਜੀ ਕਾਫੀ ਇਹ ਵਧੀਆ ਪਿਸਟਲ ਨੇ ਜਿਹੜੇ ਅ, ਪਾਕਿਸਤਾਨੀ ਮੇਡ ਤੀਹ ਬੋਰ ਦੇ ਪਿਸਟਲ ਨੇ, ਵਧੀਆ ਚੱਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀ।
ਕੀ ਕਿੰਨੇ ਦਾ ਪ੍ਰਾਈਸ ਉਹਨਾਂ ਡਰੋਨ ਰਾਹੀਂ ਸਰ
ਇਹ ਸਾਰੀ ਡਿਲੀਵਰੀ ਜੀ ਡਰੋਨ ਰਾਹੀਂ ਹੋਈ।
ਪਤਾ ਲੱਗਾ ਸਰ, ਕਦੋਂ ਆਈ ਸੀ ਕੰਸਾਈਨਮੈਂਟ ਡਰੋਨ ਦਾ?
ਇਹਨਾਂ ਨੇ ਜੀ ਪਰਸੋਂ ਅ, ਇਹਨਾਂ ਕੋਲ ਡਿਲੀਵਰੀ ਆਈ ਸੀਗੀ ਇਹ ਸਾਰੀ ਚੀਜ਼ ਦੀ, ਤੇ ਕੱਲ ਤਰਨਤਾਰਨ ਪੁਲਿਸ ਦੀ ਛਾਪਾਮਾਰੀ ਤੋਂ ਬਾਅਦ ਸਾਡੀ ਟੀਮ ਵੀ, ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ।
ਸਰ, ਧਰਮ ਧਰਮਪ੍ਰੀਤ ਸਿੰਘ ਤੇ ਰਾਜਵੀਰ ਕੌਰ ਮਾਂ ਬੇਟਾ ਨੇ, ਤੇ ਜਿਹੜੀ ਕੁਲਜੀਤ ਕੌਰ ਨੇ, ਵਾਈਫ ਆਫ ਸੁਖਵਿੰਦਰ ਸਿੰਘ, ਇਹ ਕੌਣ ਹੈ ਜੀ? ਉਹਨਾਂ ਦੇ ਪਿੰਡ ਤੋਂ ਨੇ?
ਇਹਨਾਂ ਦੇ ਇਹਨਾਂ ਦੇ ਘਰਾਂ ਚੋਂ ਹੀ ਨੇ, ਨਹੀਂ ਇਹ ਚਾਚੇ ਤਾਇਆਂ ਦੇ ਹੀ ਨੇ ਸਾਰੇ ਤੇ।
ਪਰਿਵਾਰ ਹੀ ਹੈ?
ਹਾਂਜੀ, ਪਰਿਵਾਰ ਹੀ ਹੈ ਜੀ।
ਪੁਰਾਣਾ ਤਸਕਰ ਪਰਿਵਾਰ ਤਾਂ ਨਹੀਂ ਹੈਗਾ ਜੀ?
ਇਹ ਇਹਦੀ ਉਹਦੀ ਗਰਲਫ੍ਰੈਂਡ ਸੀਗੀ ਸਰ, ਇਹਦੀ ਗਰਲਫ੍ਰੈਂਡ ਸੀਗੀ, ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ?
ਨਹੀਂ, ਇੱਕ ਇਹਦੀ ਗਰਲਫ੍ਰੈਂਡ ਵੀ ਸੀਗੀ ਜਿਹੜੇ ਇਨਵੋਲਵਡ ਸੀਗੇ। ਇਹ ਸਾਰਾ ਜਿਵੇਂ ਹੈਗਾ, ਜਿਵੇਂ ਕਹਿ ਸਕਦੇ ਹਾਂ ਪੂਰਾ ਟੱਬਰ ਜਿਹੜੇ ਆਸੇ-ਪਾਸੇ ਦੇ ਗੁਆਂਢੀ ਪਿੰਡ।
ਗਰਲਫ੍ਰੈਂਡ ਤੇ ਵੀ ਪਰਚਾ ਦਿੱਤਾ?
ਹਾਂਜੀ ਹਾਂਜੀ ਜੀ, ਉਹਦੇ ਤੇ ਵੀ ਆਪਾਂ ਗਰਲਫ੍ਰੈਂਡ ਦਾ ਨਾਂ ਹੈਗਾ ਜੀ
ਉਹਦਾ ਨਾਂ ਕੀ ਹੈ ਜੀ?
ਉਹੀ ਇਹਦੇ ਨਾਲ
ਕੁਲਜੀਤ ਕੌਰ ਜਿਹੜੀ ਹੈਗੀ ਹੈ ਜੀ, ਉਹਦੀ
ਕੁਲਜੀਤ ਕੌਰ,
ਉਹ ਸੈਟਿੰਗ ਹੈ ਇਹਦੀ।
ਗਰਲਫ੍ਰੈਂਡ ਹੀ ਹੈ।
ਹਾਂਜੀ।
ਅੱਛਾ, ਗਰਲਫ੍ਰੈਂਡ ਸੀ ਤੇ ਉਹ ਉਹਦੇ ਨਾਲ ਵੀ ਸੈਟਿੰਗ ਸੀ, ਉਹ ਵੀ ਨਾਲ ਰਲੀ ਸੀ?
ਉਹ ਠੀਕ ਹੈ।
ਨਹੀਂ, ਸੈਟਿੰਗ ਤਾਂ ਨਾਟ ਐਨ ਅਪਰੋਪਰੀਏਟ ਵਰਡ, ਉਹਦੇ ਮਤਲਬ ਇਦਾਂ ਸੀਗਾ ਕਿ
ਨਹੀਂ, ਮਤਲਬ ਉਹ ਇਸ ਕੰਮ ਦੇ ਵਿੱਚ ਉਹਦੀ ਸੈਟਿੰਗ।
ਨਹੀਂ ਨਹੀਂ, ਇਨਵੋਲਵ ਸੀਗੀ ਨਾ ਜੀ ਉਹ, she was actively involved with.
ਹਾਂਜੀ ਹਾਂਜੀ
Media ਦੀ ਸੈਟਿੰਗ ਹੈ ਜੀ।
ਜੀ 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 ਜੀ।
ਸਰ, ਇਹ ਜਿਸ ਤਰੀਕੇ ਨਾਲ ਘਰਿੰਡਾ ਅ, ਪੁਲਿਸ ਸਟੇਸ਼ਨ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ, ਪਹਿਲਾਂ ਵੀ ਕੱਲ੍ਹ ਵੀ ਰਿਕਵਰੀ ਹੋਈ ਸੀ, ਕੀ ਸਮਝਦੇ ਹੋ ਕਿੰਨਾ ਕੁ ਇਹ ਚੈਲੰਜਿੰਗ ਜੌਬ ਹੈ ਘਰਿੰਡਾ ਪੁਲਿਸ?
ਦੇਖੋ ਜੀ, ਮਾਣਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਤੇ ਮਾਣਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਹੈ, ਇਹਨੂੰ ਅਸੀਂ ਹੁਣ ਪੰਜਾਬ 'ਚ ਨਸ਼ਿਆਂ ਨੂੰ ਜੜ੍ਹ ਤੋਂ ਮੁਕਾ ਦੇਣਾ। ਉਹਦੇ ਤਹਿਤ ਹੀ ਜਿਹੜੀ ਸਾਡੀ ਟੀਮ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ, ਉਹਦੇ 'ਚ ਇੱਕ ਕੰਪੋਨੈਂਟ ਹੈਗਾ ਜੀ ਘਰਿੰਡਾ ਪੁਲਿਸ ਸਟੇਸ਼ਨ, ਜਿਹੜਾ ਕਿ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ। ਇਹ ਬਾਰਡਰ ਦੇ ਨਾਲ ਥਾਣਾ ਲੱਗਦਾ ਹੈ, ਬਾਰਡਰ ਦੇ ਨਾਲ ਇਹਦੇ ਸਾਰੇ ਪਿੰਡ ਨੇ, ਪੁਰਾਣਾ ਸਮਗਲਰਸ ਵੀ ਇੱਥੇ ਨੇ ਜਿਹੜਿਆਂ ਦੇ ਲਿੰਕੇਜਸ ਨੇ, ਤੇ ਇੱਥੋਂ ਤੋਂ ਅਸੀਂ ਸਮਝਦੇ ਹਾਂ ਕਿ this is the start ਜਿੱਥੇ ਅਸੀਂ ਠੱਲ ਪਾਣੀ ਹੈ ਸਭ ਤੋਂ ਜ਼ਿਆਦਾ, ਤੇ ਉਸ ਦੇ ਤਹਿਤ ਇੱਥੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਵੀ ਹੈ ਤੇ ਫੋਕਸ ਤਰੀਕੇ ਨਾਲ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਵੀ ਹੈ।
ਸਰ, ਦੋ ਤਿੰਨ ਪਿੰਡ ਹੈਗੇ ਨੇ ਨਾਲ ਉਹਨਾਂ ਦੇ ਪਿੰਡ ਥਾਣੇ ਨਾਲ ਲੱਗਦੇ, ਜਿਹੜੇ ਹੁਸ਼ਿਆਰ ਨਗਰ ਹੋ ਗਿਆ, ਭਕਨਾ ਹੋ ਗਿਆ, ਉੱਥੋਂ ਦੇ ਜਿਹੜੇ ਤਸਕਰ ਜਿਹੜੇ ਹੈਗੇ ਆ, ਹਾਲੇ ਤੱਕ ਉਹਦੇ ਗਿਰਫਤ ਤੋਂ ਬਾਹਰ ਹੈ।
ਨਹੀਂ ਜੀ, ਸਾਰੇ ਜਿਹੜੇ ਤਸਕਰ ਨੇ ਤੁਸੀਂ ਪਤਾ ਕਰਾਓ ਪਿੰਡਾਂ 'ਚੋਂ, ਜਾਂ ਤਾਂ ਭੱਜੇ ਹੋਏ ਨੇ ਜਾਂ ਉਹ ਜੇਲ੍ਹਾਂ 'ਚ ਨੇ। ਤੇ ਅੱਗੇ ਵੀ ਇੱਦਾਂ ਦੀ ਮੁਹਿੰਮ ਚੱਲਦੀ ਰਹੇਗੀ। ਜਿਹੜੇ ਵੀ ਸਾਡੇ ਸਾਹਮਣੇ ਕੋਈ ਵੀ ਜਿਹੜੇ ਅ, ਸਾਨੂੰ ਪਬਲਿਕ ਦੀ ਬੜੀ ਵਧੀਆ ਸਪੋਰਟ ਮਿਲ ਰਹੀ ਹੈ, ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ, ਅਸੀਂ ਤੁਰੰਤ ਉਹਦੇ ਤੇ ਐਕਟ ਕਰ ਰਹੇ ਹਾਂ। ਇਹਦੇ ਨਾਲ ਪਬਲਿਕ ਦਾ ਸਾਡੇ ਨਾਲ ਜਿਹੜਾ ਸਹਿਯੋਗ ਹੈ ਉਹ ਵੀ ਵੱਧ ਰਿਹਾ ਹੈ ਤੇ ਸਾਡਾ ਜਿਹੜਾ ਮੋਰਾਲ ਹੈ ਪਬ- ਪੁਲਿਸ ਦਾ, ਉਹ ਵੀ ਬਹੁਤ ਵਧਿਆ ਹੋਇਆ। ਅਸੀਂ ਪੂਰੇ ਕਾਫੀ ਹਾਈ ਮੋਰਾਲ ਨਾਲ ਅਸੀਂ ਕੰਮ ਕਰ ਰਹੇ
ਤੇ ਲੇਡੀਜ਼ ਨੂੰ ਕਿਉਂ ਅੱਗੇ ਲਾਉਂਦੇ ਸੀ ਤਾਂ ਕਿ ਸ਼ੱਕ ਨਾ ਪੈ ਸਕੇ ਇਸ ਤਰ੍ਹਾਂ ਦੇ?
ਸਰ ਇਹ
ਹਾਂ। ਦੇਖੋ ਜੀ, ਇਹ ਤਫਤੀਸ਼ ਦਾ ਪਾਰਟ ਹੈ। ਅਸੀਂ ਅੱਗੇ ਵੀ ਇਨਫੋਰਮੇਸ਼ਨ ਹੋਰ ਡਿਵੈਲਪ ਕਰਾਂਗੇ ਕਿ ਇਹਨਾਂ ਨੇ ਇਹਨਾਂ ਦਾ ਇੰਪੋਰਟੈਂਟ ਪਾਰਟ ਸੀਗਾ ਕਿ ਇਹ ਸਿਰਫ ਫਰੰਟ ਤੇ ਰੱਖੀਆਂ ਗਈਆਂ ਸੀ ਕਿ ਜਾਂ ਇਹ ਆਪ ਹੀ ਤਸਕਰੀ ਚ ਇਨਵੋਲਵ ਸੀਗੇ।
ਸਰ, how ਲੌਂਗ ਦੇ
ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ, ਤਿੰਨ ਕਨਸਾਈਨਮੈਂਟਸ ਆਲਰੇਡੀ ਇਹਨਾਂ ਕੋਲ ਆ ਚੁੱਕੀਆਂ ਸੀਗੀਆਂ ਤੇ ਅੱਗੇ ਵੀ ਇਹਨਾਂ ਦੇ ਪਲਾਨ ਸੀਗੇ ਕਿ ਇਹ ਕਰਨਗੇ।
ਸਰ, ਇਹ ਜਿਹੜਾ ਜਿਹੜੇ ਕੇਸ ਵਿੱਚ ਤੁਸੀਂ ਐਫ ਆਈ ਆਰ ਦਰਜ ਕੀਤੀ, ਇਹਦੇ ਵਿੱਚ ਕਿੰਨੇ ਬੰਦੇ ਨੋਮੀਨੇਟ ਕੀਤੇ? ਛੇ ਹੀ ਨੇ, ਇਸ ਤੋਂ ਇਲਾਵਾ ਵੀ?
ਇਹਦੇ 'ਚ ਤਿੰਨ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਜੀ, ਤਿੰਨ ਬੰਦੇ ਜਿਹੜੇ ਅਸੀਂ ਹੋਰ ਨੋਮੀਨੇਟ ਕਰ ਲਏ ਜਿਹੜੇ ਸਾਡੀ ਗ੍ਰਿਫਤ ਤੋਂ ਬਾਹਰ ਨੇ, ਬਟ ਉਹਨਾਂ ਤੇ ਵੀ ਸਾਡੀਆਂ ਟੀਮਸ ਰੇਡ ਕਰ ਰਹੀਆਂ, ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਗ੍ਰਿਫਤਾਰ ਕਰ
ਤੇ ਦਲਬੀਰ ਸਿੰਘ ਨੂੰ ਨੋਮੀਨੇਟ ਕੀਤਾ ਜੀ ਇਹਦੇ ਵਿੱਚ? ਨਹੀਂ ਕੀਤਾ ਹੈ।
ਜਿਹੜਾ ਦਲਬੀਰ ਸਿੰਘ ਹੈ, ਉਹ ਹਜੇ ਨੋਮੀਨੇਟਡ ਨਹੀਂ ਹੈ ਜੀ। ਉਹ ਉਹਦੇ ਅਜੇ ਪੁੱਛਗਿੱਛ ਅਸੀਂ ਪਤਾ ਕਰਾਂਗੇ ਕਿ ਉਹਨਾਂ ਦਾ ਰੋਲ ਹੈਗਾ ਨਹੀਂ ਹੈਗਾ। ਜੇ ਰੋਲ ਹੈਗਾ ਜੀ, ਸਾਰਿਆਂ ਨੂੰ ਅਸੀਂ ਨੋਮੀਨੇਟ ਕਰਕੇ we will arrest the accused.
ਇਹਨੂੰ ਕਿੰਨੀ ਵੱਡੀ ਕਾਮਯਾਬੀ ਸਮਝਦੇ ਹੋ, ਕਿਉਂਕਿ ਬਹੁਤ ਵੱਡਾ ਕਾਰਟਲ ਹੈ, ਦਸ ਪਿਸਤੌਲਾਂ ਨੇ, ਹੈਰੋਇਨ ਵੀ ਨੇ, ਡਰੱਗ ਮਨੀ ਵੀ ਹੈ।
ਦੇਖੋ ਜੀ, ਇਹ ਜਿਹੜੀਆਂ ਹੈਰੋਇਨ ਦੀ ਕਨਸਾਈਨਮੈਂਟ ਹੈ ਦੋ ਕਿਲੋ, ਉਹ ਵੀ ਜਿਹੜੀ ਹੈਰੋਇਨ ਦੀ ਕਨਸਾਈਨਮੈਂਟ ਹੈ, ਉਹ ਵੀ ਅੱਗੇ ਵਿਚਾਰੇ ਜਿਹੜੇ ਸਾਡੇ ਯੂਥ ਹੈ, ਜਿਹੜੇ ਨਸ਼ਾ ਕਰ ਰਹੇ ਨੇ, ਮਜਬੂਰੀ 'ਚ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਹੁਣ ਲਤ ਲੱਗ ਚੁੱਕੀ ਹੈ, ਇਹ ਉਹਨਾਂ ਕੋਲ ਜਾਣਾ ਸੀਗਾ ਤੇ ਉਹ ਯੂਥ ਨੂੰ ਹੁਣ ਅਸੀਂ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ 'ਚ, ਰੀਹੈਬਿਲਿਟੇਸ਼ਨ ਸੈਂਟਰ 'ਚ ਭੇਜਾਂਗੇ। ਇੱਕ ਤਾਂ ਉਹ ਵਾਲਾ ਪੋਰਸ਼ਨ ਕੱਟ ਹੋ ਗਿਆ। ਦੂਸਰਾ, ਤੁਸੀਂ ਦੇਖ ਰਹੇ ਹੋ ਇਹ ਵੈਪਨਸ ਜਿਹੜੇ ਸੀਗੇ ਮਾੜੇ ਅਨਸਰਾਂ ਦੇ ਹੱਥਾਂ 'ਚ ਜਾਣੇ ਸੀ, ਜਿਨ੍ਹਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ। ਅਸੀਂ ਇਹ ਵੈਪਨ ਕਨਸਾਈਨਮੈਂਟ ਇੱਥੇ ਹੀ ਸੀਜ਼ ਕਰਕੇ, ਇੱਥੇ ਹੀ ਰੋਕ ਕੇ ਜਿਹੜੇ ਮਾੜੇ ਕੰਮ ਕਰਨ ਜਾ ਰਹੇ ਸੀਗੇ ਉਹਨਾਂ ਨੂੰ ਵੀ ਠੱਲ ਪਾਈ ਹੈ। ਅਸੀਂ ਜਲਦੀ ਹੀ ਇਹ ਵੀ ਆਇਡੈਂਟੀਫਾਈ ਕਰ ਲਾਂਗੇ ਕਿ ਇਹ ਜਾਣੇ ਕਿਹਦੇ ਕੋਲ ਸੀਗੇ, ਤਾਂ ਕਿ ਜਿਹੜੇ ਮਾੜੇ ਅਨਸਰ ਜਿਹੜੇ ਦੀ ਸੋਚ ਹੈਗੀ ਹੈ ਕਿ ਕ੍ਰਾਈਮ ਕਰਨਾ ਹੈ ਕ੍ਰਿਮੀਨਲਸ ਦੇ, ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਠੱਲ ਪਾ ਲਾਂਗੇ।
ਹੋਰ ਵੀ ਇਹਨਾਂ ਕੋਲ ਬਰਾਮਦਗੀ ਹੋਣ ਦੀ ਉਮੀਦ ਹੈ ਜੀ ਜਾਂ
ਸਰ, ਇਸ
ਜੀ, ਅਸੀਂ ਇੰਟਰੋਗੇਸ਼ਨ ਚੱਲ ਰਹੀ ਹੈ ਸਾਡੀ, ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ, ਜਿਵੇਂ ਤੁਹਾਨੂੰ ਦੱਸਿਆ ਤਿੰਨ ਵਾਰੀ ਕਨਸਾਈਨਮੈਂਟਸ ਹੋਰ ਆਈਆਂ ਸੀਗੀਆਂ, ਅੱਗੇ ਕਿਹੜੇ ਬੰਦਿਆਂ ਕੋਲ ਡਿਲੀਵਰੀ ਹੋਣੀ ਸੀਗੀ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, that is matter of investigation. ਅਸੀਂ ਪ੍ਰੋਪਰਲੀ ਇਹਨੂੰ ਹੋਰ ਵੀ ਤਫਤੀਸ਼ ਕਰਕੇ ਅੱਗੇ ਕੁਝ ਕਰਾਂਗੇ।
ਰਿਮਾਂਡ ਲੈ ਲਿਆ ਜੀ?
ਇਹਨਾਂ ਨੂੰ ਰਿਮਾਂਡ ਸਾਡਾ ਮਿਲ ਚੁੱਕਾ ਹੈ, ਆਪਾਂ ਨੂੰ ਪੇਸ਼ ਕਰਨ ਲਈ ਅਸੀਂ ਜਾਣਾ ਤੇ ਆਪਾਂ ਨੂੰ ਰਿਮਾਂਡ ਜਲਦੀ ਹੀ ਅਸੀਂ ਮੰਗਾਂਗੇ।
ਕਿੰਨੇ ਦਿਨ ਦਾ?
ਤਿੰਨ ਚਾਰ ਦਿਨ ਦਾ ਅਸੀਂ ਮਿਨੀਮਮ ਰਿਮਾਂਡ ਲਵਾਂਗੇ ਜੀ, ਤਾਂ ਕਿ ਇਹਨਾਂ ਤੋਂ ਪ੍ਰੋਪਰਲੀ ਪੁੱਛਗਿੱਛ ਕਰ ਸਕੀਏ।
ਸਰ ਸਰ ਇੱਕ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਆ ਰਹੇ, ਕਦੋਂ ਤੱਕ ਉਹਨਾਂ ਨੂੰ ਲਿਆਉਣ ਦੀ ਸੰਭਾਵਨਾ?
ਦੇਖੋ ਜੀ, ਅੰਮ੍ਰਿਤਪਾਲ ਦਾ ਕੇਸ ਜਿਹੜਾ ਸੀਗਾ, ਉਹਦੇ 'ਚ ਸਾਡੇ ਹੈੱਡਕੁਆਟਰ ਤੋਂ ਵੀ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ ਮਾਣਯੋਗ ਡੀਜੀਪੀ ਸਾਹਿਬ ਵੱਲੋਂ, ਤੁਹਾਨੂੰ ਡੀਆਈਜੀ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਅਜਨਾਲਾ ਵਾਲੇ ਕੇਸ ਉਨੱਤੀ ਨੰਬਰ ਐਫ ਆਈ ਆਰ 'ਚ ਜਿਹੜੇ ਦੋਸ਼ੀ ਸੀਗੇ, ਉਹਨਾਂ ਨੂੰ ਹੁਣ ਅਕੋਰਡਿੰਗ ਟੂ ਲਾਅ ਅਸੀਂ ਅਰੈਸਟ ਕਰਾਂਗੇ, ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਾਂਗੇ ਤੇ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ, ਤਾਂ ਕਿ ਉਹ ਜਿਹੜੀ lawful investigation, lawful course of action ਹੈ, ਉਹ ਅਸੀਂ ਅੱਗੇ ਪੂਰਾ ਕਰਾਂਗੇ, ਉਹ ਅਸੀਂ ਤਫਤੀਸ਼ ਖਤਮ ਕਰਾਂਗੇ, ਜਿਹੜੀ ਪ੍ਰੋਸੈਸ ਨੂੰ ਥੋੜਾ ਜਿਹਾ ਟਾਈਮ ਲੱਗੇ।
ਸਰ, ਇਹ ਕਦੋਂ ਤੱਕ,
ਲਿਆਉਣ ਦੀ ਕਦੋਂ ਤੱਕ ਉਮੀਦ ਹੈ, ਕਦੋਂ ਤੱਕ ਆ?
ਦੇਖੋ, ਇਹਨਾਂ ਨੂੰ ਜਲਦੀ ਹੀ ਲਿਆਵਾਂਗੇ ਜੀ। ਉਹਨਾਂ ਦੀ ਜਿਵੇਂ ਜਿਵੇਂ ਉਹ ਨਿਕਲ ਰਹੇ ਨੇ, ਉਹਨਾਂ ਦੀ ਅਰੈਸਟ ਪੈ ਰਹੀ ਹੈ ਤੇ ਅੱਗੇ ਉਹਨਾਂ ਨੂੰ ਜਲਦੀ ਹੀ ਤੁਹਾਡੇ ਨਾਲ ਜਿਹੜੇ ਅਪਡੇਟਸ ਹੈਗੇ ਉਹ ਅਸੀਂ ਸ਼ੇਅਰ ਕਰਾਂਗੇ।
ਹੁਣ ਤੱਕ ਕਿੰਨੇ ਨਿਕਲ ਚੁੱਕੇ ਨੇ ਸਰ?
ਅੱਜ ਤੱਕ ਕਿੰਨੇ ਦੀ ਅਰੈਸਟ ਪੈ ਚੁੱਕੀ ਹੈ ਜੀ ਜਿਹੜਾ ਲੱਗ
ਹੁਣ ਤੱਕ ਸਰ ਕਿੰਨੇ ਅਰੈਸਟ ਕਰ ਦਿੱਤੇ ਗਏ?
ਦੇਖੋ ਜੀ, ਹੁਣ ਤੱਕ ਚਾਰ ਦੀ ਅਰੈਸਟ ਪੈ ਚੁੱਕੀ ਹੈ ਤੇ ਹੋਰ ਵੀ ਜਿਹੜੇ ਹੈਗੇ ਨੇ ਉਹ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਸਾਰਿਆਂ ਨੂੰ ਐਜ਼ ਪਰ ਲਾਅ। ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਕੇ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ, ਤਾਂ ਜੋ ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ ਉਹ ਅਸੀਂ ਮੁਕੰਮਲ ਕਰ
ਸਰ, ਇਹ ਟੋਟਲ ਕਿੰਨੇ ਬੰਦੇ ਜਿਨ੍ਹਾਂ ਤੇ ਐਨਐਸਏ ਹਟੀ ਹੈ ਤੇ ਕਦੋਂ ਤੱਕ ਆਉਣ ਦੀ ਉਮੀਦ ਜਤਾਈ ਹੈ?
ਦੇਖੋ ਜੀ, ਦਸ ਬੰਦੇ ਟੋਟਲ ਨੇ ਜਿਹੜਿਆਂ ਤੇ ਐਨਐਸਏ ਲੱਗੀ ਹੈ, ਇਹ ਸਾਰਿਆਂ ਨੂੰ ਪਤਾ ਹੈ।
ਜੀ।
ਹੌਲੀ ਹੌਲੀ ਜਿਹੜੀ ਐਨਐਸਏ ਦੀ ਮਿਆਦ ਹੁੰਦੀ ਹੈ, ਤੁਹਾਨੂੰ ਪਤਾ ਹੈ, ਉਹ ਖਤਮ ਹੋ ਰਹੀ ਹੈ।
ਜੀ।
ਜਿਵੇਂ ਜਿਵੇਂ ਹੁੰਦਾ ਜਾਏਗਾ, ਅਸੀਂ ਤੁਹਾਡੇ ਨਾਲ ਅਪਡੇਟ ਸ਼ੇਅਰ
ਤੇ ਹੁਣ ਇੱਥੇ ਅੰਮ੍ਰਿਤਸਰ ਜਿਸ ਤਰ੍ਹਾਂ ਟੀਮਾਂ ਕਿੰਨੀਆਂ, ਤੁਹਾਡੀ ਟੀਮਾਂ ਗਈਆਂ ਜੀ ਉੱਥੇ ਸਰ?
ਜੀ, ਗਈਆਂ ਹੋਈਆਂ ਜੀ ਟੀਮਾਂ।
ਤੇ ਕਦੋਂ ਤੱਕ ਆਉਣ ਦੀ ਉਮੀਦ ਹੈ ਸਰ?
ਉਹ ਤੁਹਾਨੂੰ ਸ਼ੇਅਰ ਕਰ ਦਾਂਗੇ ਜੀ, in due course of time ਅਸੀਂ ਸਭ ਕੁਝ ਸ਼ੇਅਰ ਕਰਾਂਗੇ।
ਸਰ, ਤਰਨ ਤਾਰਨ ਵਾਲਾ ਜਿਹੜਾ ਤੁਸੀਂ ਇਹ ਕੇਸ ਇਸ ਨਾਲ ਰਿਲੇਟਡ ਜਿਹੜਾ ਕਿਹਾ ਵੀ ਉਹ ਕੱਲ ਹੀ ਹੋਇਆ ਉਹ ਰਜਿਸਟਰ?
ਉਹ ਵੀ ਕੱਲ੍ਹ ਹੀ ਹੋਇਆ ਜੀ ਕੇਸ ਰਜਿਸਟਰ।
ਓਕੇ, ਉਹ ਉਹਨਾਂ ਤੋਂ ਤੁਹਾਨੂੰ ਟਿਪ ਆਫ ਜਿਹੜੀ ਆ ਮਿਲੀ ਹੈ ਤੇ ਉਸ ਤੋਂ ਬਾਅਦ
ਇਹ ਸਾਡੀ ਸੈਪਰੇਟ ਇਨਫੋਰਮੇਸ਼ਨ ਸੀਗੀ ਜੀ ਸਾਡੇ, ਕਿਉਂਕਿ ਵੀਡੀਸੀਜ਼ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀਆਂ। ਸਾਡੇ ਜਿਹੜਾ ਲੋਕਲ ਇਨਫੋਰਮੇਸ਼ਨ ਸਿਸਟਮ ਹੈਗਾ, ਸਾਡੀ ਲੋਕਾਂ ਵੱਲੋਂ ਸਪੋਰਟ ਸਾਨੂੰ ਇੰਨੀ ਜ਼ਿਆਦਾ ਵਧੀਆ ਹੈਗੀ ਹੈ, ਲੋਕਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਤੇ ਉਹਦੇ ਤੇ ਅਸੀਂ ਐਕਟ ਕੀਤਾ।
Okay sir.
Okay.
Sir sir Singh Sahib, Singh Sahib, please hindi ਚ ਲਾਈਕ ਲਗਾਇਆ।
ਉਰੇ ਕਰ ਲਓ ਭਾਜੀ ਮਾਈਕ ਲੱਗੀ ਭਾਜੀ, ਉਰਲੇ ਸਾਰੇ ਆਪਣੇ ਹੀ ਜੇ।
ਉੱਥੇ ਸਰ, ਉੱਥੇ ਰਹਿਣਾ।